ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਪੰਜ ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ ਜੀ ਗਿਆਰਾਂ ਅਗਸਤ ਦੀ, ਯਾਨੀ ਕਿ ਆਉਂਦੇ ਜਿਹੜੇ ਚਾਰ ਪੰਜ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਸਮ ਵਿਭਾਗ ਦਾ ਕੀ ਕਹਿਣਾ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੁਹਾਡੇ ਨਾਲ। ਪੰਜਾਬ ਦੇ ਵਿੱਚ ਜੀ ਇਸ ਵੇਲੇ ਕੁਝ ਟੁੱਟਵੇਂ ਤੌਰ ਤੇ ਜਿਹੜੇ ਮੀਂਹ ਦਰਜ ਹੋ ਰਹੇ ਨੇ ਮਾਝੇ ਦੇ ਖੇਤਰਾਂ ਦੇ ਵਿੱਚ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਦੇ ਕੁਝ ਖੇਤਰਾਂ ਦੇ ਵਿੱਚ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ, ਤੇ ਅੱਜ ਮੀਂਹ ਜਿਹੜੇ ਆ ਪੰਜਾਬ ਦੇ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਵੀ ਲੱਗੇ ਆ, ਖਾਸ ਕਰ ਪੂਰਬੀ ਜ਼ਿਲ੍ਹੇ ਲੁਧਿਆਣਾ ਤੇ ਆਸ-ਪਾਸ ਦੇ ਖੇਤਰ ਤੇ ਕੁਝ ਹਰਿਆਣਾ ਦੇ ਖੇਤਰਾਂ ਦੇ ਵਿੱਚ ਅੱਜ ਮੀਂਹ ਵੇਖਣ ਨੂੰ ਮਿਲੇ ਆ। ਸੋ ਆਉਂਦੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਆਪਾਂ ਗੱਲ ਦਰਿਆਵਾਂ ਦੀ ਕਰ ਲੈਂਦੇ ਹਾਂ। ਸੋ ਅੱਜ ਪੌਂਗ ਡੈਮ ਦਾ ਕਾਫੀ ਨਿਊਜ਼ ਦੇ ਵਿੱਚ ਕਾਫੀ ਚਰਚਾ ਬਣਿਆ ਰਿਹਾ ਕਿ ਉੱਥੇ ਫਲੱਡ ਗੇਟ ਖੋਲ੍ਹਤੇ ਨੇ ਜੀ ਤੇ ਅਲਰਟ ਜਿਹੜਾ ਆ ਕਰ ਦਿੱਤਾ ਗਿਆ। ਕਲੀਅਰ ਕੱਟ ਗੱਲ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਾਂਗੇ। ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਨਹੀਂ ਖੋਲ੍ਹੇ ਗਏ, ਉੱਥੇ ਜਿਹੜੇ ਸਲਿੱਪਵੇ ਦੇ ਗੇਟ ਹੁੰਦੇ ਨੇ ਉਹ ਖੋਲ੍ਹੇ ਗਏ ਨੇ ਤੇ ਇਹਦੇ ਵਿੱਚ ਚਾਰ ਹਜ਼ਾਰ ਕਿਊਸਕ ਪਾਣੀ ਆ ਜਿਹੜਾ ਉਹ ਛੱਡਿਆ ਗਿਆ, ਜਿਹੜਾ ਕਿ ਬਿਆਸ ਦੇ ਵਿੱਚ ਰਲ ਕੇ ਅੱਗੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਲੰਘਦਾ ਹੋਇਆ ਅੱਗੇ ਜਾਏਗਾ, ਹਰੀਕੇ ਹੈਡ 'ਤੇ ਜਾ ਕੇ ਇਹਨੇ ਮਿਲਣਾ। ਸੋ ਇਹਦੇ ਵਿੱਚ ਕੋਈ ਖਾਸੇ ਅਲਰਟ, ਕੋਈ ਖਾਸੀ ਚੇਤਾਵਨੀ ਵਾਲੀ ਗੱਲ ਨਹੀਂ ਹੈ, ਕਿਉਂਕਿ ਹਾਲੇ ਦਰਿਆ ਠੀਕ ਠਾਕ ਚੱਲਦਾ ਪਿਆ, ਉੱਥੇ ਕੋਈ ਅਲਰਟ ਵਾਲਾ ਹਾਲੇ ਕੋਈ ਕੰਮ ਨਹੀਂ ਹੈ ਤੇ ਇਸ ਲਈ ਡਰਾਉਣ ਡਰਨ ਤੇ ਘਬਰਾਉਣ ਵਾਲੀ, ਅਫਵਾਹਾਂ 'ਤੇ ਯਕੀਨ ਕਰਨ ਵਾਲੀ ਕੋਈ ਗੱਲ ਐਸੀ ਨਹੀਂ ਹੈ ਜੀ। ਚਾਰ ਹਜ਼ਾਰ ਕਿਊਸਕ ਪਾਣੀ ਠੀਕ ਠਾਕ ਹੁੰਦਾ ਉੱਥੇ, ਹਾਲੇ ਕੋਈ ਇੱਦਾਂ ਦਾ ਕੋਈ ਗੱਲਬਾਤ ਨਹੀਂ ਹੈ। ਆਉਂਦੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਮੀਂਹ ਦਰਜ ਹੋ ਰਹੇ ਨੇ ਪਹਾੜਾਂ ਦੇ ਵਿੱਚ, ਲਗਾਤਾਰ ਤਾਬੜਤੋੜ ਭਾਰੀ ਮੀਂਹ ਦਰਜ ਹੋ ਰਹੇ ਨੇ, ਜਿਹਦੇ ਨਾਲ ਪੌਂਗ ਡੈਮ ਦਾ ਜਲ ਸਤਰ ਵਧੇਗਾ। ਚੌਦਾਂ ਸੌ ਉੱਥੇ ਕਪੈਸਿਟੀ ਆ, ਜਿਹੜਾ ਕਪੈਸਿਟੀ ਦਾ ਲੈਵਲ ਆ ਪੌਂਗ ਡੈਮ ਦਾ, ਅਤੇ ਉਹ ਤੇਰ੍ਹਾਂ ਸੌ ਅਠਾਹਠ ਸੱਤਰ ਦੇ ਆਸ-ਪਾਸ ਚੱਲਦਾ ਹੋਇਆ, ਹਾਲੇ ਵੀ ਤੀਹ ਪੈਂਤੀ ਫੁੱਟ ਨੀਵਾਂ ਹੈ, ਉਹ ਊਣਾ ਚੱਲਦਾ ਪਿਆ। ਸੋ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਇਹ ਡੈਮ ਭਰੇਗਾ, ਉਵੇਂ ਉਵੇਂ ਹੋ ਸਕਦਾ ਹੈ ਕਿ ਪਾਣੀ ਰਿਲੀਜ਼ ਕੀਤਾ ਜਾਵੇ ਤੇ ਜਿਵੇਂ ਪਾਣੀ ਰਿਲੀਜ਼ ਕੀਤਾ ਜਾਵੇਗਾ ਬਿਆਸ ਦੇ ਵਿੱਚ, ਤੇ ਹੋ ਸਕਦਾ ਫਿਰ ਅਲਰਟ ਚੇਤਾਵਨੀ ਜਿਹੜੀ ਆ ਜਾਰੀ ਕੀਤੀ ਜਾਵੇ। ਫਿਲਹਾਲ ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਵੱਡੇ ਪੱਧਰ 'ਤੇ ਜਾਰੀ ਨਹੀਂ ਕੀਤੀ ਗਈ। ਫਿਰ ਗੱਲ ਕਰਾਂਗੇ ਜੀ ਘੱਗਰ ਦੀ। ਘੱਗਰ ਜਿੱਥੋਂ ਵਗ ਕੇ ਨਿਕਲਦਾ ਜੀ ਆਪਣਾ ਮੋਹਾਲੀ ਦੇ ਕੁਛ ਖੇਤਰ ਤੇ ਇੱਧਰੋਂ ਆਉਂਦੇ ਆਉਂਦੇ ਫਿਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਐਂਟਰ ਕਰਦਾ। ਘੱਗਰ ਵੀ ਠੀਕ ਠਾਕ ਚੱਲਦਾ ਪਿਆ, ਪਰ ਇਹਤਿਆਤਨ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਕੁਛ ਚੇਤਾਵਨੀ ਜਿਹੜੇ ਨਾਲ ਲੱਗਦੇ ਘੱਗਰ ਦੇ ਪਿੰਡ ਨੇ ਰਾਜਪੁਰਾ ਹਲਕੇ ਦੇ ਔਰ ਇੱਧਰ ਪਟਿਆਲੇ ਜ਼ਿਲ੍ਹੇ ਦੇ, ਉਹਨਾਂ ਨੂੰ ਅਵੇਅਰ ਕਰਨ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਥੋੜ੍ਹਾ ਜਿਹਾ ਆਪਣਾ ਬੰਦੋਬਸਤ ਅਸੀਂ ਕਰ ਸਕਦੇ ਹਾਂ, ਆਪਣਾ ਅਵੇਅਰ ਰਹਿਣ ਨੂੰ, ਯਾਨੀ ਕਿ ਚੌਕਸ ਰਹਿਣ ਨੂੰ ਕਿਹਾ ਗਿਆ। ਉੱਥੇ ਕੋਈ ਚੇਤਾਵਨੀ ਵੱਡੇ ਪੱਧਰ 'ਤੇ ਜਾਰੀ ਨਹੀਂ ਕੀਤੀ ਗਈ। ਲੈਟਰ ਵੀ ਇਸ਼ੂ ਕੀਤੀ ਗਈ ਆ ਪਟਿਆਲਾ ਪ੍ਰਸ਼ਾਸਨ ਵੱਲੋਂ, ਰਾਜਪੁਰਾ ਪ੍ਰਸ਼ਾਸਨ ਵੱਲੋਂ, ਤੇ ਇਹਨਾਂ ਪਿੰਡਾਂ ਨੂੰ ਅਵੇਅਰ ਕੀਤਾ ਗਿਆ ਕਿ ਘੱਗਰ ਤੋਂ ਥੋੜ੍ਹਾ ਜਿਹਾ ਅਵੇਅਰ ਰਹਿਣ ਦੀ ਜ਼ਰੂਰਤ ਹੈ। ਜਿਵੇਂ ਜਿਵੇਂ ਮੀਂਹ ਇੱਥੇ ਦਰਜ ਹੋਣਗੇ ਪਹਾੜਾਂ ਦੇ ਵਿੱਚ, ਤੇ ਇਹਦੇ ਵਿੱਚ ਵੀ ਜਲ ਸਤਰ ਵਧੇਗਾ ਤੇ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਅਲਰਟ ਇੱਥੇ ਜਾਰੀ ਹੋਣ ਵੱਡੇ ਪੱਧਰ 'ਤੇ। ਹੁਣ ਗੱਲ ਕਰਾਂਗੇ ਜੀ ਮੌਸਮ ਦੀ। ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੇ ਮੀਂਹ ਜਾਰੀ ਰਹਿਣ ਦੀ ਉਮੀਦ ਹੈ ਪਹਾੜਾਂ ਦੇ ਵਿੱਚ, ਯਾਨੀ ਕਿ ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਇਸੇ ਤਰ੍ਹਾਂ ਮੀਂਹ ਜਿਹੜੇ ਦਰਜ ਹੁੰਦੇ ਰਹਿਣਗੇ ਜਦੋਂ ਤੱਕ ਮੌਨਸੂਨ ਟਰਫ ਹੈ ਜਿਹੜੀ ਮੱਧ ਭਾਰਤ ਵੱਲ ਨਹੀਂ ਖਿਸਕਦੀ। ਇਸ ਵੇਲੇ ਮੌਨਸੂਨ ਟਰਫ ਹੈ ਜਿਹੜੀ ਜਮਾਂ ਪਹਾੜਾਂ ਦੇ ਨਾਲ ਲੱਗੀ ਹੋਈ ਹੈ ਤੇ ਦੂਜੇ ਪਾਸੇ ਇੱਕ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ, ਜਿਹਦੇ ਨਾਲ ਪਹਾੜਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਮੌਨਸੂਨ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ। ਤੇ ਇਹਦੇ ਨਾਲ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਮੈਦਾਨਾਂ ਦੇ ਖੇਤਰ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਨੇ, ਹਰਿਆਣਾ ਦੇ ਖੇਤਰ ਨੇ, ਯੂਪੀ ਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਦਰਜ ਹੋ ਰਹੇ ਨੇ। ਸੋ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ ਜੀ। ਟੁੱਟਵੇਂ ਤੌਰ 'ਤੇ ਮੀਂਹ ਮੈਦਾਨਾਂ ਦੇ ਵਿੱਚ ਲੱਗਣਗੇ। ਪੰਜਾਬ ਦੀ ਗੱਲ ਕਰੀਏ ਤੇ ਦੁਆਬਾ ਖੇਤਰ ਦੇ ਹੋ ਗਏ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਦੇ ਵੀ ਕੁਝ ਖੇਤਰ ਹੋ ਸਕਦੇ ਨੇ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲ ਜਿੱਥੇ ਬਣੇਗਾ ਜੀ, ਉੱਥੇ ਮੀਂਹ ਲੱਗਣਗੇ। ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਆ, ਟੁੱਟਵੇਂ ਤੌਰ 'ਤੇ ਬੱਦਲ ਕਿਤੇ ਵੀ ਬਣ ਸਕਦਾ। ਸੋ ਆਉਂਦੇ ਚਾਰ ਪੰਜ ਦਿਨ ਇਹ ਇਸੇ ਤਰ੍ਹਾਂ ਜਿਹੜਾ ਸਿਸਟਮ ਹੈ ਜਿਹੜਾ ਚੱਲਦੇ ਰਹਿਣ ਦੇ ਆਸਾਰ ਹੋਣਗੇ। ਇੱਕ ਨਜ਼ਰ ਆਪਾਂ ਜਾਂਦੇ ਜਾਂਦੇ ਜੀ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਅੱਜ ਡਿਪਾਰਟਮੈਂਟ, ਯਾਨੀ ਕਿ I M D, ਭਾਰਤੀ ਮੌਸਮ ਵਿਭਾਗ ਵੱਲੋਂ। ਹੈਵੀ rain ਦੇ ਅੱਜ ਅਲਰਟ ਜਾਰੀ ਕੀਤੇ ਗਏ ਸੀਗੇ ਜੀ। ਆਉਂਦੇ ਦਿਨਾਂ ਤੱਕ ਫਿਲਹਾਲ ਨੋ ਵਾਰਨਿੰਗ ਲਿਖਿਆ ਹੋਇਆ, ਯਾਨੀ ਕਿ ਠੀਕ ਠਾਕ ਰਹਿਣ ਦੇ ਆਸਾਰ ਨੇ ਮੌਸਮ। ਟੁੱਟਵੇਂ ਤੌਰ 'ਤੇ ਬੱਦਲ ਜ਼ਰੂਰ ਬਣੇਗਾ, ਪਰ ਅਲਰਟ ਵਾਲਾ ਕੋਈ ਕੰਮ ਨਹੀਂ ਹੈ ਪੰਜਾਬ ਦੇ ਵਿੱਚ। ਅਤੇ ਆਉਂਦੇ ਦਿਨਾਂ ਦੇ ਵਿੱਚ ਵੱਡੇ ਲੈਵਲ 'ਤੇ ਯਾਨੀ ਕਿ ਭਾਰੀ ਮੀਂਹ ਹੋ ਜਾਵੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਇੱਦਾਂ ਦਾ ਕੋਈ ਕੰਮ ਨਹੀਂ ਹੈ। ਜਿੱਥੇ ਕਿਤੇ ਬੱਦਲ ਬਣੇਗਾ ਉੱਥੇ ਮੀਂਹ ਦਰਜ ਹੋਣਗੇ, ਬਾਕੀ ਜ਼ਿਲ੍ਹੇ ਜਿਹੜੇ ਆ ਸੁੱਕੇ ਵੀ ਰਹਿ ਸਕਦੇ ਨੇ ਅਤੇ ਕੁਛ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣ ਦੀ ਉਮੀਦ ਹੈ ਆਉਂਦੇ ਦਿਨਾਂ ਦੇ ਵਿੱਚ। ਬਾਕੀ ਜਿਵੇਂ ਜਿਵੇਂ ਸਾਨੂੰ ਅਪਡੇਟਸ ਆਉਂਦੀਆਂ ਰਹਿਣਗੀਆਂ, ਤੁਹਾਡੇ ਨਾਲ ਅਸੀਂ ਉਸੇ ਤਰ੍ਹਾਂ ਸਾਂਝੀਆਂ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।